ਸੋਸ਼ਲ ਮੀਡੀਆ ਤੇ ਇੱਕ ਮਹਿਲਾ ਦੇ ਨਾਲ ਪੁਲਿਸ ਕਾਂਸਟੇਬਲ ਦੀ ਦੋਸਤੀ ਹੋਈ ਸੀ। ਉਸ ਤੋਂ ਬਾਅਦ ਇਹ ਦੋਸਤੀ ਅੱਗੇ ਵਧਦੀ ਗਈ ਤੇ ਹੁਣ ਉਸ ਮਹਿਲਾ ਵੱਲੋਂ ਪੁਲਿਸ ਕਾਂਸਟੇਬਲ ਤੇ ਇਹ ਮਾਮਲਾ ਦਰਜ ਕਰਵਾਇਆ ਗਿਆ ਕਿ ਉਸਨੇ ਪਹਿਲਾਂ ਉਸ ਦੇ ਨਾਲ ਦੋਸਤੀ ਕੀਤੀ ਤੇ ਉਸ ਤੋਂ ਬਾਅਦ ਵਿਆਹ ਦਾ ਝਾਂਸਾ ਦਿੱਤਾ ਤੇ ਹੁਣ ਮੁੱਕਰ ਗਿਆ। ਇਸ ਮਾਮਲੇ ਵਿੱਚ ਪੁਲਿਸ ਕਾਂਸਟੇਬਲ ਜਸਪ੍ਰੀਤ ਸਿੰਘ ਦੇ ਪਰਿਵਾਰਕ ਮੈਂਬਰ ਪੁਲਿਸ ਕਮਿਸ਼ਨਰ ਦਫ਼ਤਰ ਪਹੁੰਚਦੇ ਨੇ ਤੇ ਉੱਥੇ ਗੁਹਾਰ ਲਗਾਉਂਦੇ ਨੇ ਕਿ ਉਹਨਾਂ ਦਾ ਬੇਟਾ ਬੇਕਸੂਰ ਹੈ, ਜਦਕਿ ਜਿਸ ਮਹਿਲਾ ਵੱਲੋਂ ਉਸ ਉੱਪਰ ਪਰਚਾ ਦਰਜ ਕਰਾਇਆ ਗਿਆ ਹੈ ਉਹ ਉਸ ਦੀ ਦੋਸਤ ਹੈ। ਉਹਨਾਂ ਦਾ ਵਿਆਹ ਵੀ ਪਰਿਵਾਰਕ ਮੈਂਬਰਾਂ ਨੇ ਮਨਜ਼ੂਰ ਕਰ ਲਿਆ ਸੀ ਕਿ ਉਹਨਾਂ ਦਾ ਕੁਝ ਸਮੇਂ ਬਾਅਦ ਵਿਆਹ ਕਰ ਦਿੱਤਾ ਜਾਵੇਗਾ, ਪਰ ਫਿਰ ਵੀ ਅਜਿਹਾ ਕੀ ਹੋਇਆ ਕਿ ਉਸ ਮਹਿਲਾ ਵੱਲੋਂ ਪੁਲਿਸ ਕਾਂਸਟੇਬਲ ਤੇ ਇਹ ਆਰੋਪ ਲਗਾਇਆ ਗਿਆ ਕਿ ਉਸਨੇ ਵਿਆਹ ਦਾ ਝਾਂਸਾ ਦੇ ਕੇ ਉਹ ਹੁਣ ਮੁੱਕਰ ਗਿਆ। ਇਸ ਮਾਮਲੇ 'ਚ ਪਰਿਵਾਰਕ ਮੈਂਬਰ ਕਹਿੰਦੇ ਨੇ ਕਿ ਇਸ ਮਹਿਲਾ ਦੇ ਨਾਲ ਇੱਕ ਹੋਰ ਵਿਅਕਤੀ ਜੋ ਕਿ ਪੁਲਿਸ ਹਵਲਦਾਰ ਹੈ, ਉਹ ਵੀ ਸ਼ਾਮਲ ਹੈ, ਜੋ ਹੁਣ ਉਹਨਾਂ ਨੂੰ ਬਲੈਕਮੇਲ ਕਰ ਰਹੇ ਨੇ ਤੇ ਉਹਨਾਂ ਤੋਂ ਪੱਚੀ ਲੱਖ ਰੁਪਏ ਦੀ ਮੰਗ ਕਰ ਰਹੇ ਨੇ। ਅਜਿਹੇ ਵਿੱਚ ਉਹਨਾਂ ਦਾ ਬੇਟਾ ਜੋ ਬੇਕਸੂਰ ਹੈ, ਉਸ ਉੱਪਰ ਕੋਈ ਵੀ ਮੁਕੱਦਮਾ ਨਹੀਂ ਦਰਜ ਹੋਣਾ ਚਾਹੀਦਾ ਤੇ ਇਸ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਇਹ ਮਹਿਲਾ ਪੁਲਿਸ ਥਾਣੇ ਜਾ ਕੇ ਆਪਣੇ ਦੋਸਤ ਨੂੰ ਵਧਾਈ ਦਿੰਦੀ ਹੈ ਤੇ ਉਸ ਤੋਂ ਬਾਅਦ ਇਹ ਪਰਚਾ ਦਰਜ ਕਰਵਾ ਦਿੱਤਾ ਜਾਂਦਾ ਹੈ ਕਿ ਵਿਆਹ ਦਾ ਝਾਂਸਾ ਦੇ ਕੇ ਹੁਣ ਜਸਪ੍ਰੀਤ ਸਿੰਘ ਮੁਕਰ ਗਿਆ।
ਮੈਂ ਇਨਸਾਫ ਦੀ ਮੰਗ ਕਰਦੀ ਹਾਂ। ਮੇਰੇ ਬੇਟੇ ਦੇ ਖਿਲਾਫ ਝੂਠਾ ਪਰਚਾ ਦਰਜ ਕੀਤਾ ਗਿਆ ਹੈ। ਮੇਰੇ ਹਸਬੈਂਡ ਦੀ ਡੈਥ ਹੋ ਚੁੱਕੀ ਆ, ਜੋ ਕਿ ਮੇਰੇ ਬੇਟੇ ਨੂੰ ਜੌਬ ਮਿਲ ਚੁੱਕੀ ਆ ਜੀ। ਮੇਰੇ ਬੇਟੇ ਦੀ ਏਜ ਬਹੁਤ ਘੱਟ ਆ ਜੀ, ਉਹਨੂੰ ਹਜੇ ਇਹਨਾਂ ਦੀ ਗੱਲਾਂ ਦਾ ਪਤਾ ਨਹੀਂ ਸੀ ਜੀ। ਉਹ ਉਹ ਕੁੜੀ ਨੇ ਝੂਠਾ ਕੇ ਜਾਲ ਫਸਾ ਕੇ ਮੇਰੇ ਬੱਚੇ ਨੂੰ ਵਿਆਹ ਦੇ ਝਾਂਸੇ 'ਚ ਪਹਿਲਾਂ ਫਸਾ ਲਿਆ, ਫਿਰ ਉਸ ਤੋਂ ਬਾਅਦ ਸਰ ਉਹ ਸਾਨੂੰ ਹਮੇ ਬਲੈਕਮੇਲ ਕਰਦੀ ਰਹੀ। ਸੱਤ ਤੋਂ ਪੱਚੀ ਲੱਖ ਰੁਪਏ ਦੀ ਮੰਗ ਕੀਤੀ ਤੇ ਡਿਊਟੀ ਤੇ ਵੀ ਮੁੰਡੇ ਨਾਲ ਮਿਲਦੀ ਰਹੀ ਤੇ ਉਹਨੂੰ ਪ- ਅ, ਇਹੀ ਬਲੈ- ਕਹਿੰਦੀ ਕਿ ਮੈਂ ਤੇਰੇ ਤੇ ਪਰਚਾ ਕਰਾ ਦੇਣਾ ਏ, ਨਹੀਂ ਤਾਂ ਮੈਨੂੰ ਪੱਚੀ ਲੱਖ ਰੁਪਇਆ ਦੇ ਦੇ। ਤੇ ਇਦਾਂ ਇਹ ਆ- ਬੱਸ ਸਟੈਂਡ ਮੁੰਡੇ ਨੂੰ ਬੁਲਾਇਆ ਜੀ, ਉੱਥੇ ਬੁਲਾ ਕੇ ਵੀ ਪੱਚੀ ਲੱਖ ਰੁਪਏ ਦੀ ਮੰਗ ਕੀਤੀ, ਜੋ ਕਿ ਸਾਡੇ ਤੋਂ ਪੂਰੀ ਨਹੀਂ ਕੀਤੀ ਗਈ। ਇਹਨੇ ਵਿਆਹ ਸਾਡੇ ਤੋਂ ਪੂਰੇ ਪ੍ਰੂਫ ਇਕੱਠੇ ਕਰਕੇ ਇਹਨੇ ਸਾਨੂੰ ਪੂਰੇ ਜਾਲ 'ਚ ਫਸਾਇਆ। ਸਾਨੂੰ ਧਮਕੀਆਂ ਦਿੰਦੀ ਰਹੀ ਕਿ ਮੈਂ ਸਾਰੇ ਪੁਲਿਸ ਵਾਲਿਆਂ ਨੂੰ ਜਾਣਦੀ ਹਾਂ, ਤੁਹਾਡੀ ਕਿਸੇ ਵੀ ਸੁਣਵਾਈ ਨਹੀਂ ਹੋਣੀ, ਤੁਸੀਂ ਜਿੱਥੇ ਮਰਜ਼ੀ ਜਾਓ, ਸਾਰੇ ਪਾਸੇ ਮੈਨੂੰ ਜਾਣਦੇ ਨੇ। ਇਹ ਸਾਨੂੰ ਬਾਰ-ਬਾਰ ਅਲੱਗ-ਅਲੱਗ ਥਾਣਿਆਂ 'ਚ ਸਾਨੂੰ ਉੱਥੇ ਕੰਪਲੇਂਟਾਂ ਦੇ ਦੇ ਕੇ ਸੱਦਦੀ ਰਹੀ। ਸਾਡੇ ਤੇ ਪੂਰਾ ਇਹਨੇ ਪੁਲਿਸ ਦਾ ਪ੍ਰੈਸ਼ਰ ਬਣਾ ਕੇ ਰੱਖਿਆ, ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋਈ। ਇਸ ਇਸ ਲਈ ਮੇਰੀ ਸਰਕਾਰ ਅੱਗੇ ਤੇ ਸੀਪੀ ਸਾਹਿਬ ਅੱਗੇ ਇਹੀ ਬੇਨਤੀ ਆ ਇਹੀ ਬੇਨਤੀ ਹੈ ਕਿ ਮੈਨੂੰ ਸਾਨੂੰ ਮੇਰੇ ਬੱਚੇ ਨੂੰ ਇਨਸਾਫ ਦਿਵਾਇਆ ਜਾਵੇ। ਉਹ 'ਤੇ ਜਿਹੜਾ ਇਹਨੇ ਝੂਠਾ ਪਰਚਾ ਐਫ ਆਈ ਆਰ ਕਰਵਾਈ ਹੈ, ਉਹ ਮੇਰਾ ਬੱਚੇ ਦਾ ਕੈਂਸਲ ਕੀਤਾ ਜਾਵੇ ਜੀ। ਮੈਂ ਸੀਪੀ ਅੱਗੇ, ਸੀਪੀ ਸਾਹਿਬ ਅੱਗੇ ਪੇਸ਼ ਹੋਈ ਹਾਂ, ਮੇਰੇ ਬੇਟੇ ਨੂੰ ਜਲਦੀ ਤੋਂ ਜਲਦੀ ਬਹਾਲ ਕੀਤਾ ਜਾਵੇ ਜੀ। ਮੇਰਾ ਬੇਟਾ ਪਤਾ ਨਹੀਂ ਜੀ ਕਿੱਥੇ ਇਸ ਵਕਤ ਧੱਕੇ ਖਾ ਰਿਹਾ, ਕਿੱਥੇ ਨਹੀਂ, ਕਿਉਂਕਿ ਇਹਨੇ ਝੂਠਾ ਜਿਹੜਾ ਦਰਜਾ ਕਰਾਇਆ ਹੈ, ਐਫ ਐਫ ਆਈ ਆਰ ਦਾ, ਇਹਦੇ ਵਿੱਚ ਸਾਡਾ ਕੋਈ ਵੀ ਕਸੂਰ ਨਹੀਂ ਸੀ। ਅਸੀਂ ਤਾਂ ਦਰੇਸੀ ਥਾਣੇ 'ਚ ਵੀ ਆਪਣੇ ਰਿਟਰਨ 'ਚ ਸਾਰੇ ਬਿਆਨ ਦੇ ਕੇ ਆਏ ਹਾਂ ਕਿ ਅਸੀਂ ਵਿਆਹ ਵਿਆਹ ਲਈ ਇੱਧਰੋਂ ਵੀ ਸਾਨੂੰ ਵੀ ਅਸੀਂ ਵਿਆਹ ਕਰਵਾਵਾਂਗੇ, ਇਹਨੇ ਸਾਨੂੰ ਇੰਨੇ ਮਜਬੂਰ ਕਰਤਾ।
ਬੇਟੀ ਦੇ ਵਿਆਹ ਤੋਂ ਬਾਅਦ
ਅਸੀਂ ਇਹਦਾ ਚਾਲ ਚੱਲਣ ਦੇਖਦੇ ਹੋਏ ਵੀ ਅਸੀਂ ਕੁਛ ਨਹੀਂ ਕਰ ਪਾ ਰਹੇ ਸੀ, ਪਰ ਹੁਣ ਜਦ ਦਾ ਸਾਨੂੰ ਇਹ ਵੀਡੀਓ ਵਾਇਰਲ ਹੋਈ ਆ ਜੀ, ਸਾਨੂੰ ਸਾਨੂੰ ਹੋਰ ਵੀ ਸਪੋਰਟ ਮਿਲੀ ਆ ਜੀ। ਇਸ ਵੀਡੀਓ ਤੋਂ ਸਾਡੇ ਕੋਲ ਸਾਰਿਆਂ ਦੇ ਨਜ਼ਰ 'ਚ ਆ ਗਈ ਜੀ, ਹੁਣ ਸਾਰੇ ਲੋਕਾਂ ਦੇ ਨਜ਼ਰ 'ਚ ਆ ਗਈ ਕਿ ਪਤਾ ਨਹੀਂ ਇਹਨੇ ਕਿੰਨੇ ਕਿੰਨੇ ਹੋਰ ਮਾਸੂਮਾਂ ਦੀ ਜਾਨ ਨੂੰ ਜਾਂ ਕਿਸੇ ਹੋਰਾਂ ਤੋਂ ਵੀ ਜਾਲ 'ਚ ਫਸਾਇਆ ਹੋਇਆ ਏ।
ਲੋਕਾਂ ਸਾਹਮਣੇ ਆਈ ਆ। ਇਹ ਨਹੀਂ ਗਲਤ ਗਲਤ
ਇਹ ਤੁਹਾਡੇ ਬੇਟੇ ਨੂੰ ਕਿੱਦਾਂ ਜਾਣਦੀ ਸੀ ਔਰ ਰਿਲੇਸ਼ਨ ਚ ਕਿੰਨੇ ਟਾਈਮ ਤੋਂ ਸੀਗੀ ਇਹ?
ਹਾਂਜੀ, ਇਹ ਮੇਰੇ ਬੇਟੇ ਨੂੰ ਜੀ ਲੁਧਿਆਣੇ ਮੇਰਾ ਬੇਟਾ ਪਾਪਾ ਦੀ ਜੌਬ ਤੇ ਸੀਗਾ ਜੀ। ਇਹ ਉੱਥੇ ਹੀ ਇਹਨਾਂ ਨੂੰ ਪਹਿਲਾਂ ਆਪਣੇ ਫੋਨਾਂ ਦੇ ਜ਼ਰੀਏ ਇਹਨਾਂ ਦੀ ਯਾਰੀ ਦੋਸਤੀ ਹੋਈ। ਫਿਰ ਇਹ ਪੀਜੀ 'ਚ ਰਹਿੰਦੀ ਸੀ ਜੀ, ਪੀਜੀ 'ਚ ਮੇਰੇ ਮੁੰਡੇ ਨੂੰ ਬੁਲਾਉਣ ਲੱਗ ਪਈ। ਫਿਰ ਹੌਲੀ ਹੌਲੀ ਇਹ ਆਪਣੇ ਜਾਲ ਵਿੱਚ ਅੱਗੇ ਤੋਂ ਅੱਗੇ ਫਸਾਉਣ ਕਰਕੇ ਇਹਨੂੰ ਲੈ ਕੇ ਸਾਡੇ ਘਰ ਘਰ ਵੀ ਆਉਣ ਜਾਣ ਲੱਗ ਪਈ ਔਰ ਸਾਡੇ ਰਿਸ਼ਤੇਦਾਰੀਆਂ 'ਚ ਵੀ ਪ੍ਰੂਫ ਇਕੱਠੇ ਕਰਨ ਦੀ ਮਾਰੀ ਇਹ ਸਾਰੀਆਂ ਰਿਸ਼ਤੇਦਾਰੀਆਂ 'ਚ ਵੀ ਫਿਰਦੀ ਰਹੀ। ਹੋਰ ਪਤਾ ਨਹੀਂ ਇਹਨੇ ਹੋਰ ਕਿਹੜੇ ਕਿਹੜੇ ਸਾਡੇ ਖਿਲਾਫ ਪ੍ਰੂਫ ਇਕੱਠੇ ਕੀਤੇ ਹੋਏ ਹਨ।
ਤੁਸੀਂ ਕਿਹਾ ਕਿ ਜਿਹੜਾ ਤੁਹਾਡੇ ਖਿਲਾਫ ਜਿਹੜੀ ਰਿਪੋਰਟ ਵੀ ਦਰਜ ਕੀਤੀ, ਕਿਹੜੇ ਥਾਣੇ ਦਾ ਮਾਮਲਾ ਕਿੱਥੇ?
ਹਾਂਜੀ, ਦਰੇਸੀ ਥਾਣੇ ਦਾ ਮਾਮਲਾ ਜੀ। ਦਰੇਸੀ ਥਾਣੇ ਸਾਨੂੰ ਬਾਰ-ਬਾਰ ਬਾਰ-ਬਾਰ ਬੁਲਾਇਆ ਜਾ ਰਿਹਾ ਸੀ।
ਅਸੀਂ ਲਿਖ ਕੇ ਦੇ ਕੇ ਆਏ ਹਾਂ,
ਉੱਥੇ ਵੀ ਸਾਰਿਆਂ ਨੂੰ ਜਾਣਦੀ ਹੈ ਜੀ, ਇਹ ਸਾਰੇ ਥਾਣਿਆਂ 'ਚ ਜਾਣਦੀ ਆ ਇਹ ਜੀ।
ਉੱਥੇ ਲਿਖ ਕੇ ਦੇ ਕੇ ਆਏ ਜੀ, ਅਸੀਂ ਉੱਥੇ ਲਿਖ ਕੇ ਦੇ ਕੇ ਆਏ ਹਾਂ।
ਇਹ ਉੱਥੇ ਅਸੀਂ ਰਿਟਰਨ 'ਚ ਲਿਖ ਕੇ ਦੇ ਕੇ ਆਏ ਆ ਸਰ ਉੱਥੇ ਵੀ ਅਸੀਂ ਵਿਆਹ ਕਰਵਾਵਾਂਗੇ। ਨਾ ਸਾਨੂੰ ਕੋਈ ਪੁਲਿਸ ਵੱਲੋਂ ਕੋਈ ਇਨਫੋਰਮੇਸ਼ਨ ਆਈ ਆ, ਨਾ ਸਾਨੂੰ ਕੋਈ ਇਹਨਾਂ ਦੇ ਮਾਂ-ਬਾਪ ਮਿਲੇ ਨੇ ਆ ਕੇ।
ਮੇਰੀ ਬੇਟੀ ਦਾ ਵਿਆਹ
ਸਾਡੇ ਜੁੰਮੇ ਜੀ ਝੂਠਾ ਕੇਸ ਦਰਜਾ ਕੀਤਾ ਗਿਆ ਏ। ਇਸ ਲਈ ਮੈਂ ਇਨਸਾਫ ਦੀ ਮੰਗ ਕਰਦੀ ਆ। ਮੇਰੀ ਸਰ ਇੱਕ ਹੋਰ ਰਿਕੁਐਸਟ ਆ, ਮੇਰਾ ਬੇਟਾ ਹੁਣ ਪਤਾ ਨਹੀਂ ਕਿੱਥੇ ਫਿਰ ਰਿਹਾ। ਕੱਲ੍ਹ ਨੂੰ ਮੇਰੇ ਬੇਟੇ ਨੂੰ ਕੁਛ ਹੁੰਦਾ ਜਾਂ ਉਹ ਕੁਛ ਕਰਦਾ ਜਾਂ ਸਾਡੇ ਤੇ ਸਾਡੇ ਤੇ ਵੀ ਜਾਂ ਮੇਰੇ ਪਰਿਵਾਰ ਤੇ ਕੁਛ ਹੁੰਦਾ, ਤਾਂ ਇਹ ਇਸ ਦੀ ਜਿਹੜੀ ਜ਼ਿੰਮੇਵਾਰ ਆ ਉਹਨੇ ਇਹ ਸਾਨੂੰ ਇਹਨੂੰ ਲਿਆ ਲਿਆ ਕੇ ਧਮਕੀਆਂ ਦਿੰਦੀ ਰਹੀ। ਇਹ ਸਾਰੇ ਪੁਲਿਸ ਮੁਲਾਜ਼ਮਾਂ ਨੂੰ ਜਾਣਦੀ ਆ। ਇਸ ਲਈ ਸਾਡੇ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ।
ਸਮਰਾਲੇ ਤੋਂ ਆ ਜੀ। ਇਹ ਜਿਹੜੀ ਪਹਿਲਾਂ ਤੁਹਾਡੇ ਨਾਲ ਗੱਲਬਾਤ ਹੋਈ, ਮੇਰੀ ਭੈਣ ਆ ਜੀ, ਤੇ ਇਹਦੇ ਪਤੀ ਦੀ ਕਈ ਸਾਲ ਪਹਿਲਾਂ ਡ- ਮੌਤ ਹੋ ਗਈ ਸੀ ਤੇ ਉਹ ਨੌਕਰੀ ਮ- ਮੇਰੀ ਭੈਣ ਦੇ ਬੇਟੇ ਨੂੰ, ਇਕਲੌਤੇ ਬੇਟੇ ਨੂੰ ਮਿਲੀ ਸੀਗੀ, ਜਦ ਕਿ ਉਹ ਉਸ ਟਾਈਮ ਉਹ ਬਾਰ੍ਹਵੀਂ ਕਲਾਸ 'ਚ ਪੜ੍ਹ ਰਿਹਾ ਸੀਗਾ ਤੇ ਹੁਣ ਉਹ ਅੱਜ ਦੇ ਟਾਈਮ 'ਚ ਉਹਦੀ ਏਜ ਬਾਈ ਤੇਈ ਸਾਲ ਹੈ ਜੀ।
ਹੂੰ
ਤੇ ਹੁਣ ਉਹਦੀ ਡਿਊਟੀ ਲੁਧਿਆਣਾ ਅ, ਆਪਣੇ ਕਰ ਰਿਹਾ ਸੀਗਾ ਜੀ।
ਹੂੰ
ਲੁਧਿਆਣੇ ਡਿਊਟੀ ਦੇ ਦੌਰਾਨ ਘਰੋਂ ਡਿਊਟੀ ਆਉਂਦਾ ਸੀ ਤੇ ਇੱਥੇ ਉਹਦੀ ਕਿਸੇ ਦੋਸਤ ਦੀ ਸਨੈਪਚੈਟ 'ਤੇ ਜਾਂ ਮੋਬਾਇਲ 'ਤੇ ਕਿਸੇ ਲੜਕੀ ਨਾਲ ਹੋ ਗਈ ਤੇ ਉਹ ਲੜਕੀ ਦੀ ਰਹਿਣ ਵਾਲੀ ਸੀ ਤੇ ਉਹਨੇ ਆਪਣੇ ਬਣਾਏ ਹੋਏ ਜਾਲ 'ਚ ਉਹਨੂੰ ਹੌਲੀ ਹੌਲੀ ਕਰਕੇ ਮੁੰਡੇ ਨੂੰ
ਹੂੰ
ਚੰਗੀ ਤਰ੍ਹਾਂ
ਫਸਾ ਲਿਆ ਤੇ ਮੁੰਡੇ ਤੋਂ ਪੂਰੀ ਜਾਣਕਾਰੀ ਲੈ ਲਈ ਵੀ ਘਰ ਦੇ ਵਿੱਚ ਇਕੱਲਾ ਇਕਲੌਤਾ ਹੈਗਾ, ਨੌਕਰੀ ਹੈ, ਸਾਰਾ ਕੁਛ ਹੈ।
ਹੂੰ।
ਤੇ ਉਹਨੇ ਆਪਣੇ ਜਗ੍ਹਾ 'ਤੇ ਉਹਨੂੰ ਆਪਣੇ ਨਾਲ ਆਪਣੇ ਪ੍ਰੂਫ ਇਕੱਠੇ ਕਰਨ ਦੇ ਅ, ਚੱਕਰ 'ਚ ਸਾਰੇ ਪਾਸੇ ਇੱਧਰ ਉੱਧਰ ਲੈ ਜਾਂਦੀ ਰਹੀ। ਸਾਨੂੰ ਇਸ ਚੀਜ਼ ਦਾ ਕਿਸੇ ਨੂੰ ਕੁਛ ਨਹੀਂ ਪਤਾ ਜੀ, ਕਿਉਂਕਿ ਅਸੀਂ ਆਮ ਗਰੀਬ ਬੰਦੇ ਹਾਂ, ਸਿੰਪਲ ਸਾਦੇ ਬੰਦੇ ਹਾਂ, ਅ, ਆਪਣਾ ਅ, ਰੁਜ਼ਗਾਰ ਕਰਕੇ, ਆਪਣੀ ਮਿਹਨਤ ਕਰਕੇ ਰੋਟੀ ਖਾਣ ਵਾਲੇ ਬੰਦੇ ਹਾਂ ਜੀ।
ਸਾਤੋਂ ਪੱਚੀ ਲੱਖ ਦੀ ਮੰਗ ਕਰੀ ਹੈ ਇਹਨੇ ਸਾਨੂੰ ਨਹੀਂ ਦੱਸਣਾ।
ਤੇ ਫਿਰ ਹੌਲੀ ਹੌਲੀ ਕਰਕੇ ਕੁੜੀ ਨੇ ਅ, ਮੁੰਡੇ ਨੂੰ ਪ੍ਰੈਸ਼ਰ ਕਰਕੇ ਅ, ਲੈ ਕੇ ਆਪਣੇ ਵੀ ਮੈਂ ਤੇਰੇ ਘਰ ਜਾਣਾ, ਤੇਰਾ ਘਰ ਦੇਖਣਾ, ਘਰੇ ਲੈ ਕੇ ਗਈ। ਉੱਥੇ ਮੁੰਡੇ ਨੇ ਆਪਣੀ ਮਾਂ ਨੂੰ ਕਿਹਾ ਵੀ ਮ- ਮੰਮੀ ਵੀ ਮੈਂ ਤਾਂ ਇਹ ਲੜਕੀ ਨਾਲ ਹੀ ਵਿਆਹ ਕਰਾਉਣਾ ਹੈ। ਤਾਂ ਮਾਤਾ ਨੇ ਇਕਲੌਤਾ ਮ- ਅ, ਆਪਣੇ ਮੁੰਡੇ ਦੀ ਗੱਲ ਮੰਨਦੇ ਹੋ ਵੀ ਮੈਂ ਘਰੋਂ ਭੱਜੂਗਾ, ਮੈਂ ਮਰ ਜੂੰਗਾ, ਤਾਂ ਮਜਬੂਰੀ ਚ, ਕਿਉਂਕਿ ਵੱਡਾ ਕੋਈ ਹੈ ਨਹੀਂ, ਪਿਤਾ ਇਹਦਾ ਹੈ ਨਹੀਂ ਸੀ, ਤੇ ਇਹਨੂੰ ਮਜਬੂਰੀ ਚ ਚਲੋ ਇਹ ਵੀ ਉਹਨੇ ਬਰਦਾਸ਼ਤ ਕਰ ਲਿਆ ਵੀ ਚਲੋ ਕੋਈ ਨਹੀਂ, ਮੈਂ ਕਰ ਲੂੰਗਾ। ਤੇ ਉਹ ਹੌਲੀ ਹੌਲੀ ਕੁੜੀ ਆਉਂਦੀ ਰਹੀ, ਜਾਂਦੀ ਰਹੀ, ਤੇ ਇਹਦੇ ਵਿੱਚ ਹੁਣ ਇਹਨੂੰ ਪਤਾ ਲੱਗਣ ਲੱਗਾ ਵੀ ਕੁੜੀ ਦੇ ਕਈ ਜਗ੍ਹਾ ਤੇ ਮਤਲਬ ਗੱਲਾਂ ਬਾਤਾਂ ਕਰਦੀ ਹੈ ਫੋਨ ਤੇ ਜਾਂ ਹੋਰ ਰਿਲੇਸ਼ਨ ਨੇ। ਤੇ ਉਹ ਕੁੜੀ ਨੇ ਆਪਣੇ ਵੱਲੋਂ ਜੋ ਅ, ਇੱਧਰੋਂ ਰਿਸ਼ਤੇਦਾਰੀ 'ਚ ਘੁੰਮ ਕੇ ਸਾਰੇ ਪਾਸੇ ਪੂਰੇ ਸ਼ੋਅ ਕਰਤਾ ਵੀ ਹਾਂ, ਮੈਂ ਇਹਨਾਂ ਦੇ ਪਰਿਵਾਰ ਦੀ ਮੈਂਬਰ ਹਾਂ ਜਾਂ ਇਹਨਾਂ ਨਾਲ ਅਟੈਚ ਹਾਂ। ਤੇ ਉਹਨੂੰ ਮਤਲਬ ਚੰਗੀ ਤਰ੍ਹਾਂ ਇਹ ਮਤਲਬ ਆਪਣੇ ਜਾਲ 'ਚ ਪ- ਅ, ਬਣਾਏ ਜਾਲ 'ਚ ਫਸਾ ਕੇ।
ਮਤਲਬ ਕਿ ਜਿਹੜਾ ਤੁਹਾਡਾ ਭਾਣਜਾ ਉਹਦੇ ਚ ਰਿਲੇਸ਼ਨ 'ਚ ਸੀਗਾ ਔਰ ਉਹਨੂੰ ਪੂਰਾ ਚੰਗੀ ਤਰ੍ਹਾਂ ਆਪਣੇ ਵਿਸ਼ਵਾਸ 'ਚ
ਹਾਂਜੀ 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 ਹਾਂਜੀ। ਤੇ ਉਹਦੇ ਵਿੱਚ ਉਸਨੇ ਮਤਲਬ ਇਹ ਤੇ ਐਲੀਗੇਸ਼ਨ ਲਗਾਤਾ ਵੀ ਜੇ ਤੂੰ ਮੇਰੇ ਨਾਲ ਹੁਣ ਨਹੀਂ ਵਿਆਹ ਕਰਾਏਗਾ ਵੀ ਮੈਂ ਤੇਰੀ ਨੌਕਰੀ ਤੋਂ ਥੱਲੇ ਲਾ ਦੇਣਾ, ਵੀ ਨਾਲੇ ਤੈਨੂੰ ਤੇਰੇ ਤੇ ਪਰਚਾ ਕਰਾ ਕੇ ਨਾਲ ਤੇ ਮੁੜ ਕੇ ਤੈਨੂੰ ਅੰਦਰ ਅਰੈਸਟ ਕਰ ਲੈਣਾ, ਤੇ ਵੀ ਤੂੰ ਤੂੰ ਮੇਰੇ ਨਾਲ ਗਲਤ ਸੰਬੰਧ ਬਣਾਏ ਨੇ, ਜਦ ਕਿ ਉਹ
ਪੈਸਿਆਂ ਦੀ ਮੰਗ ਕਰਦੀ ਰਹੀ, ਸਾਡੇ ਤੋਂ ਪੱਚੀ ਲੱਖ ਰੁਪਏ ਮੰਗਦੀ ਰਹੀ।
ਤੁਹਾਡਾ ਬੇਟਾ ਕਿੱਥੇ ਨੌਕਰੀ ਕਰਦਾ?
ਚੀਜ਼ ਦਾ ਕੋਈ ਮੈਡੀਕਲ ਨਹੀਂ ਹੈਗਾ ਜੀ। ਹਾਂਜੀ,
ਕਿਹੜੇ
ਕਿੱਥੇ ਨੌਕਰੀ ਕਰਦਾ ਤੁਹਾਡਾ ਬੇਟਾ?
ਬੇਟਾ ਏ ਆਰ ਪੀ ਚ ਪੁਲਿਸ ਚ
ਲੁਧਿਆਣੇ।
ਕਿਹੜੀ ਡਿਪਾਰਟਮੈਂਟ 'ਚ?
ਜੀ, ਪੁਲਿਸ ਚ ਪੁਲਿਸ ਚ।
ਪੰਜਾਬ ਪੁਲਿਸ ਜੀ।
ਅੱਛਾ, Punjab Police.
ਹਾਂਜੀ ਹਾਂਜੀ।
ਹਾਂਜੀ, Punjab Police ਜੀ। ਤੇ ਉਹ
ਕਿੱਥੇ ਤੈਨਾਤ ਸੀ?
ਇਹ ਆਪਣਾ ਜੀ ਆਪਣੇ third I third I R B ਜੀ, ਇੱਥੇ ਹੈੱਡਕੁਆਟਰ ਲੁਧਿਆਣੇ ਆ ਜੀ,
ਉਹ ਸੀਗਾ ਜੀ ਨਹੀਂ, ਤੈਨਾਤ ਇੱਥੇ ਇੱਥੇ ਕਿੱਥੇ ਸੀਗੇ?
ਤੇ ਆ-
ਲੁਧਿਆਣੇ।
ਲੁਧਿਆਣੇ, ਲੁਧਿਆਣੇ ਸੀ।
ਅੱਜ ਤੁਸੀਂ ਕਿੱਥੇ ਪਹੁੰਚੇ ਹੋ?
ਅਸੀਂ ਸੀਪੀ ਦਫ਼ਤਰ ਆਏ ਸੀ। ਕੱਲ੍ਹ ਵੀ ਮੇਰੀ ਸਿਸਟਰ ਆਈ, ਅਸੀਂ ਇੱਥੋਂ ਆਪਣੀ ਆਪਣੀ ਦਰਖਾਸਤ ਦੇ ਕੇ ਗਏ ਨੇ ਤੇ ਉਹਨਾਂ ਅੱਗੇ ਬੇਨਤੀ ਕੀਤੀ ਹੈ ਵੀ ਸਾਡੇ ਨਾਲ ਧੱਕਾ ਹੋ ਰਿਹਾ, ਨਜਾਇਜ਼ ਹੋ ਰਿਹਾ ਜੀ।
ਕੀ ਆਸ਼ਵਾਸਨ ਮਿਲਿਆ?
ਤੇ ਉਹ ਉਹਨਾਂ ਵੱਲੋਂ ਇਨਕੁਆਇਰੀ ਮਤਲਬ ਸ਼ੁਰੂ ਕਰਾਈ ਗਈ ਆ। ਸਾਡੇ ਵੱਲ ਤੋਂ ਇਹੀ ਬੇਨਤੀ ਆ ਸੀਪੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ ਤੇ ਸੀਐਮ ਸਾਹਿਬ ਨੂੰ ਵੀ ਇਹਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕੀਤੀ ਜਾਵੇ, ਤੇ ਕਿਉਂਕਿ ਜੋ ਸਾਡੇ ਅੱਜ ਸਾਡੇ ਬੱਚੇ ਨਾਲ ਹੋ ਰਿਹਾ ਵੀ ਕਿਸੇ ਹੋਰ ਨਾਲ ਨਾ ਹੋਵੇ, ਕਿਉਂਕਿ ਕਿਸੇ ਦਾ ਵੀ ਇਕਲੌਤਾ ਮ, ਵੱਡੇ ਘਰ ਦਾ ਬੱਚਾ ਦੇ ਕੇ ਉਹਨੂੰ ਉਹਨੂੰ ਫਸਾਉਣ ਵਾਲੀ ਗੱਲ ਹੈ ਜੀ ਇਹ।
ਇਹ ਸਾਰੀ ਵੀਡੀਓ ਸਾਹਮਣੇ ਆ ਚੁੱਕੀ ਆ, ਤਾਂ ਜੋ ਅੱਗੇ ਤੋਂ ਕੋਈ ਹੋਰ, ਉਹ ਅੱਗੇ ਤੋਂ ਕਿਸੇ ਹੋਰ ਨਾਲ ਨਾ ਹੋਵੇ।
ਤੇ ਕਿਉਂਕਿ ਮੁੜ ਬੱਚਾ ਸਾਡਾ ਅੱਜ ਕੱਲ੍ਹ ਦਰ ਦਰ ਧੱਕੇ ਖਾ ਰਿਹਾ, ਇੱਧਰ ਉੱਧਰ ਜਾ ਰਿਹਾ, ਪਤਾ ਨਹੀਂ ਉਹ ਇਸ ਟਾਈਮ ਪਤਾ ਨਹੀਂ ਕਿਹੜੀ ਹਾਲਤ 'ਚ ਹੋਊਗਾ। ਤੇ ਉਹ ਉਹ ਖੁਦ ਸਾਨੂੰ ਇਹ ਚੀਜ਼ ਦੇ ਸੋਚ ਕੇ ਬੜੇ ਪਰੇਸ਼ਾਨ ਆ ਵੀ ਇੰਨੀ ਠੰਡ ਦੇ ਵਿੱਚ ਦਰ ਦਰ ਧੱਕੇ ਖਾ ਰਿਹਾ ਜੀ ਉਹ।
ਸਾਡਾ ਬੱਚਾ ਪਤਾ ਨਹੀਂ ਕਿੱਥੇ ਰੋਲ ਰਿਹਾ ਜੀ।
ਇਸ ਮਾਮਲੇ 'ਚ ਜਦੋਂ ਪੁਲਿਸ ਚੌਂਕੀ ਦੇ ਇੰਚਾਰਜ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇਸ ਮਾਮਲੇ 'ਚ ਜਾਂਚ ਜਾਰੀ ਹੈ, ਤਫਤੀਸ਼ ਤੋਂ ਬਾਅਦ ਹੀ ਸੱਚ ਸਾਹਮਣੇ ਆਏਗਾ ਕਿ ਆਖਿਰ ਕਸੂਰਵਾਰ ਕੌਣ ਹੈ।
ਇੱਕ ਪੀ- ਪਿੱਛੇ ਜੀ ਇੱਕ ਵੀਡੀਓ ਵਾਇਰਲ ਹੋਈ ਸੀ ਚੌਂਕੀ ਬੱਸ ਸਟੈਂਡ ਦੀ, ਇਹ ਮੁਲਾਜ਼ਮ ਦੱਸਿਆ ਰਿਹਾ ਵੀ ਅੱਜ ਵੀ ਲੋਕਾਂ ਨੇ ਉਹਦੇ ਖਿਲਾਫ ਇੱਕ ਸੀਪੀ ਸਾਹਿਬ ਨੂੰ ਮਿਲੇ ਨੇ, ਉਹ ਕਹਿੰਦੇ ਵੀ ਬਲੈਕਮੇਲ ਵੀ ਸਾਨੂੰ ਕਰਦਾ ਰਿਹਾ। ਵੀ ਕੀ ਮ- ਮਸਲਾ ਕੀ ਤੁਹਾਡੇ ਥਾਣੇ ਦਾ ਮੁਲਾਜ਼ਮ ਹੈ ਜੀ ਉਹ?
ਉਹਦੀ ਚੌਂਕੀ ਦੀ ਤੋਂ ਰਵਾਨਗੀ ਕਰਤੀ ਹੈ ਤੇ ਜਿਹੜਾ ਮਸਲਾ ਸੀਗਾ ਉਹਦੇ 'ਚ ਜਿਹੜੇ ਬੰਦੇ ਫੜੇ ਸੀ ਉਹਨਾਂ ਦੀ ਸੱਤ ਪੰਜਾ ਕਰਾਤੀ ਸੀਗੀ ਤੇ ਉਹ ਜ਼ਬਾਨ ਤੇ ਰਿਹਾਅ ਹੋ ਗਏ ਸੀ। ਬਾਕੀ
ਜਿਹੜੇ ਹੈਗੇ ਨੇ ਮੁਲਾਜ਼ਮ, ਉਹਨਾਂ ਦੀ ਆਏ ਦਿਨ ਸ਼ਿਕਾਇਤਾਂ ਆਉਂਦੀਆਂ, ਤਾਂ ਸਟ੍ਰਿਕਟ ਤੌਰ ਤੇ ਜਿਹੜਾ ਐਕਸ਼ਨ ਨਹੀਂ ਲਿਆ ਜਾ ਰਿਹਾ।
ਮੇਰੇ ਆਉਣ ਤੋਂ ਪਹਿਲਾਂ ਲੱਗਾ ਸੀ, ਜਦੋਂ ਮੈਂ ਆਇਆ ਹੁਣ ਉਹਦੀ ਮੇਰੇ ਕੱਲ੍ਹ ਜਿਹੜਾ ਮਸਲਾ ਸੀ ਉਹਦੇ 'ਚ ਉਹਦੀ ਰਵਾਨਗੀ ਕਰਤੀ।
ਸਰ, ਉਹਨਾਂ ਦਾ ਪੁਲਿਸ ਅੱਡੇ ਤੇ ਤੈਨਾਤ ਸੀ?
ਤੇ ਉਹ ਬੱਸ ਸਟੈਂਡ ਚੌਂਕੀ 'ਚ ਆਈਓ ਸੀ ਬੱਸ ਸਟੈਂਡ।
ਤੇ ਸਰ, ਹੁਣ ਕਿਹੜੀ ਜਗ੍ਹਾ ਮਤਲਬ ਉਹਨਾਂ ਨੂੰ ਭੇਜਿਆ ਗਿਆ?
ਇੱਥੋਂ ਦੀ ਰਵਾਨਗੀ ਕਰਤੀ, ਤਰਾਤੀ ਪਹਿਲਾਂ ਦੀ ਬਦਲੀ ਹੋਈ ਸੀ, ਉੱਥੋਂ ਦੀ ਰਵਾਨਗੀ ਕਰਤੀ।
ਲੇਡੀਜ਼ ਆਈ ਸੀ, ਉਹ ਕੌਣ ਸੀ?
ਉਹਦੇ ਬਾਰੇ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਕਰਕੇ।
ਲੁਧਿਆਣਾ ਤੋਂ ਪ੍ਰਕਾਸ਼ ਜੱਸਾ ਦੀ ਰਿਪੋਰਟ, daily post punjabi.